ਸੀਗਾ ਮੈਂ, ਵੀਰੇ ਨੇ ਮੈਨੂੰ ਫੋਨ ਕਰਤਾ, ਕਹਿੰਦਾ ਹੈਲੋ ਡਾਰਲਿੰਗ ਕਿੱਥੇ ਆ? ਮੈਂ ਕਿਹਾ ਵੀਰੇ ਸੁੱਤਾ। ਸੋ ਹਾਂਜੀ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਵੇਂ ਬਲੌਗ ਸਾਰਿਆਂ ਨੂੰ ਸਵਾਗਤ ਆ। ਤੇ ਅੱਜ ਮੈਂ ਸਵੇਰ ਦਾ ਪਿਆ ਸੀਗਾ ਘਰੇ, ਸੁੱਤਾ ਹੀ ਪਿਆ ਸੀ ਇੱਦਾਂ ਹੀ। ਤੇ ਹੁਣ ਵੀਰੇ ਦਾ ਫੋਨ ਆਇਆਗਾ, ਸੋਨੂੰ ਵੀਰੇ ਦਾ, ਕਹਿੰਦੇ ਆ ਜਾ ਦੁਕਾਨ 'ਚ। ਤੇ ਹੁਣ ਮੈਂ ਦੁਕਾਨ 'ਚ ਜਾਣਾ ਤੇ ਹੁਣ ਦੁਕਾਨ ਦਿਖਾਉਂਦੇ ਆ। ਤੇ ਤੁਸੀਂ ਨੇ ਪਿਛਲੀ ਬਲੌਗ 'ਚ ਦਿਖਾਏ ਦਿਖਾ ਦਿੱਤੀ ਸੀ ਤੁਹਾਨੂੰ ਮੈਂ ਦੁਕਾਨ। ਆ ਦੇਖੋ ਕਿਵੇਂ ਲੜ ਕਰਨ ਲੱਗੀ ਵੀ ਆ। ਹਾਂ ਹਾਂ, ਤੇ ਮੈਂ ਤੁਹਾਨੂੰ ਪਿਛਲੇ ਬਲੌਗ 'ਚ ਦੁਕਾਨ ਦਿਖਾ ਦਿੱਤੀ ਸੀਗੀ। ਤੇ ਅੱਜ ਮੈਨੂੰ ਲੱਗਦਾ ਰੰਗ ਕਰੂਗਾ ਵੀਰਾ। ਤੇ ਕੱਲ੍ਹ ਰਾਤ ਅਸੀਂ ਨੇ ਪਲਾਈਆਂ ਪਲੂਈਆਂ ਲਾਈਆਂ ਨਾ ਉੱਥੇ ਜਿੱਥੇ ਜਿੱਥੇ ਸਿਉਂਕ ਲੱਗੀ ਵੀ ਸੀਗੀ। ਤੇ ਬਾਕੀ ਤੁਹਾਨੂੰ ਦਿਖਾਉਣਾ ਚੱਲ ਕੇ। ਚਲੋ ਆਪਾਂ ਚੱਲਦੇ ਹਾਂ ਦੁਕਾਨ ਤੇ। ਤੇ ਆਹ ਦੰਦੀਆਂ ਵੱਢਣ ਲੱਗੀ ਵੀ ਆ। ਹਾਂ ਹਾਂ, ਇਹ ਰੋਕਦੀ ਆ ਮੈਨੂੰ ਵੀ ਤੂੰ ਕਿੱਥੇ ਚੱਲਿਆ ਹਨਾ। ਤੇ ਕਹਿੰਦੀ ਨਾ ਜਾ, ਘਰੇ ਹੀ ਰਹਿ, ਤਾਂ ਹੀ ਦੰਦੀਆਂ ਵੱਢਦੀ ਆ। ਦੇਖੋ ਦੰਦੀਆਂ ਵੱਢਣ ਲੱਗੀ ਵੀ ਆ। ਜਾਨਾ ਮੈਂ ਤਾਂ ਚੱਲਿਆ, ਮੈਂ ਤਾਂ ਚੱਲਿਆ। ਚਲੋ ਮੈਂ ਤਾਂ ਹੁਣ ਦੁਕਾਨ 'ਚ ਜਾ ਕੇ, ਵੀਰਾ ਤਾਂ ਪਹੁੰਚ ਗਿਆ, ਮੈਂ ਵੀ ਚੱਲਦਾ ਹੁਣ, ਨਹਾ ਕੇ ਰੈਡੀ ਹੋ ਕੇ ਜਾ ਰਿਹਾ। ਚਲੋ ਮਿਲਦਾ ਹੁਣ ਦੁਕਾਨ 'ਚ। ਆ ਜੋਤ ਆ ਚਲੀ ਦੁਕਾਨ 'ਚ, ਚਾਹ ਪੀ ਰਿਹਾ, ਪੀ ਲਾ ਪੀ ਲਾ।
ਕੀ ਕਰਨਾ? ਆਦੇ ਕੱਟ ਲਾਤਾ ਮੇਰੇ ਯਾਰ ਸਾਲੇ ਨੇ।
ਕੀ ਸੇ ਨੀਂਦਾ ਤਾਂ ਹੈ ਨਹੀਂ, ਇੰਨੋ ਲੱਗਦਾ ਇੰਨਾ ਕੁ ਤਾਂ ਆਮ ਲੱਗਦਾ ਹੀ ਰਹਿੰਦਾ ਹੁੰਦਾ।
ਉਹ ਆ ਦੇਖ ਲੈ,
ਆ ਮੇਰੇ ਵੀ ਬਹੁਤ ਲੱਗੇ ਪਏ ਨੇ।
ਉਹ ਫੇਰ ਤਾਂ ਨੇ ਉੱਪਰ ਆ।
ਪਹੁੰਚ ਗਿਆ। ਤੇ ਉਹ ਕੱਲ ਉਹ ਪਲਾਈਆਂ ਬਦਲੀਆਂ ਸੀਗੀਆਂ। ਤੇ ਆਹ ਦੇਖੋ ਖੰਡਾਰ ਕਿੰਨਾ ਉਤਰਿਆ ਹੋਇਆ, ਖੰਡਾਰ ਖਿੰਡਿਆ ਹੋਇਆ। ਉਹਨਾਂ ਖੰਡਾਰ ਵੀ ਚੱਕਣਾ। ਤੇ ਉੱਥੇ ਉਹ ਲਾਤੀਆਂ ਕੱਲ ਵੀਰੇ ਨੇ ਫੱਟੀ ਲਾਤੀ ਇੱਕ, ਮੈਂ ਹੋਰ ਲਾਵਾਂਗੇ। ਵੀਰਾ ਮੈਨੂੰ ਲੱਗਦਾ ਪਰਲੀ ਦੁਕਾਨ 'ਚ ਗਿਆ ਹੋਇਆ, ਵੀਰ ਆਊਗਾ ਫਿਰ ਮਿਲਦਾ ਹੁਣ ਜਾਂ ਵੀਰ ਆ ਗਿਆ। ਸੋ ਸੋ ਗਾਇਜ਼ ਆ ਕੇ ਮੈਂ ਥੋੜ੍ਹਾ ਜਿਹਾ ਕੰਮ ਕਰਵਾਇਆ, ਬਲੌਗ ਤਾਂ ਬਣਾਇਆ ਨਹੀਂ ਹੈ ਕਿਉਂਕਿ ਵੀਰਾ ਸੀਗਾ ਉਰੇ, ਕਿਉਂਕਿ ਥੋੜ੍ਹਾ ਜਿਹਾ ਇਰੀਟੇਟ ਜਿਹਾ ਹੋ ਜਾਣਾ ਮੈਂ ਜਦ ਕੋਈ ਲਵੇ ਖੜ੍ਹ ਕੇ ਖੜ੍ਹਦਾ ਦੇਖੀ ਜਾਂਦਾ ਨਾ, ਫਿਰ ਇਰੀਟੇਟ ਹੋ ਜਾਣਾ। ਬਾਕੀ ਆ ਇੰਨਾ ਕੁ ਵੀਰੇ ਨੇ ਕਰਿਆ ਗਾ, ਪਰਲਾ ਪੱਟੀ ਫੇਰੀ ਆ ਥੋੜ੍ਹੀ ਜਿਹੀ, ਤੇ ਮੈਂ ਉਹ ਉੱਪਰਲੇ ਪਾਸੇ ਫੇਰੀ ਆ, ਉਹ ਉੱਪਰਲੇ ਪਾਸੇ ਫੇਰੀ ਆ ਮੈਂ। ਤੇ ਬਾਕੀ ਹੁਣ ਉਹ ਆ ਰਿਹਾ, ਫਲੈਕਸ ਵਾਲੇ ਨੂੰ ਫੋਨ ਕਰਿਆ ਗਾ, ਫਲੈਕਸਾਂ ਵਾਲਾ ਆ ਰਿਹਾ, ਪਰ ਆ ਰਿਹਾ ਪਤਾ ਨਹੀਂ ਲਾਰੇ ਚ ਲਾਉਂਦਾ ਹਨਾ। ਸੋ ਹਾਂਜੀ ਗਾਇਜ਼, ਇਹ ਹੈਗਾ ਅਗਲਾ ਦਿਨ। ਤੇ ਹੁਣ ਮੈਂ ਬੈਠਾ ਆਪਣੀ ਦੁਕਾਨ ਮੂਹਰੇ, ਕਿਉਂਕਿ ਕੱਲ੍ਹ ਰਾਤ ਵਲੋਗ ਬਣਾਉਂਦੇ ਬਣਾਉਂਦੇ ਵਿੱਚ ਫਲੈਕਸ ਵਾਲੇ ਆ ਗਏ ਸੀਗੇ ਤੇ ਆਪਣੀ ਦੁਕਾਨ 'ਤੇ ਫਲੈਕਸ ਲੱਗ ਚੁੱਕੀ ਆ ਮੂਹਰੇ ਮੂਹਰੇ। ਤੇ ਬਾਕੀ ਪੇਂਟ ਕਰਨ ਲੱਗੇ ਅੱਜ, ਅੰਦਰ ਗਰੰਡਰ ਚੱਲ ਰਿਹਾ, ਤੁਹਾਨੂੰ ਦਿਖਾਉਣਾ। ਤੇ ਬਾਕੀ ਅੱਜ ਹੈਗਾ ਆਪਣੇ ਪਿੰਡ ਖੂਨਦਾਨ ਕੈਂਪ, ਉੱਧਰ ਵੀ ਜਾਵਾਂਗੇ। ਤੇ ਰਾਤ ਨੂੰ ਹੈਗੇ ਚੌਂਕੀ, ਤੇ ਚੌਂਕੀ 'ਤੇ ਵੀ ਜਾਵਾਂਗੇ। ਤੇ ਤੁਹਾਨੂੰ ਅੱਜ ਵਧੀਆ ਜਿਹਾ ਵਲੋਗ ਹੋਊਗਾ। ਤੇ ਬਾਕੀ ਚਲੋ ਦਿਖਾਉਣਾ ਤੁਹਾਨੂੰ ਦੁਕਾਨ ਬਾਰੇ। ਅੰਦਰ ਦੁਕਾਨ ਵਿੱਚ ਗਰੰਡਰ ਵੱਜ ਰਿਹਾ, ਬਾਲ ਜਿਹੜੀ ਬਾਲ ਪੱਟੀ ਕਰੀ ਵੀ ਤੇ ਉਹਦੇ ਉੱਤੇ ਗਰੰਡਰ ਮਾਰਨ ਲੱਗਿਆ ਹੋਇਆ ਬੰਦਾ। ਤੇ ਦਿਖਾਉਣਾ ਤੁਹਾਨੂੰ ਮੈਂ, ਫਿਲਹਾਲ ਮੈਂ ਬਾਹਰੇ ਬੈਠਾ ਹੁਣ ਦੁਕਾਨਾਂ 'ਚ, ਤੇ ਹੁਣ ਦੁਕਾਨ ਦਿਖਾਉਣਾ ਤੁਹਾਨੂੰ ਬਾਹਰੋਂ।
ਸੋ ਦੇਖੋ ਗਾਇਸ, ਦੁਕਾਨ ਆ, ਆਹ ਸੀਗਾ ਲੋਗੋ ਤੇ ਇੱਕ ਆ ਗੇਟ ਬੰਦ ਖੁੱਲਾ ਖੁੱਲਾ ਖੋਲਿਆ ਵਾ ਨਾ ਆਹ ਵਾਲਾ, ਇਹਨੂੰ ਬੰਦ ਕਰਾਂਗੇ ਫਿਰ ਪੂਰੀ ਲੁੱਕ ਆਊਗੀ ਦੁਕਾਨ ਦੀ। ਤੇ ਆ ਸਾਰੇ ਬਾਹਰਲੇ ਪਾਸੇ ਰੰਗ ਹੋਣਾ ਸਾਰੀ ਸਾਈਡ ਤੇ, ਤੇ ਅੰਦਰ ਬੰਦਾ ਲੱਗਿਆ ਵਾ, ਦਿਖਾਵਾਂ ਤੁਹਾਨੂੰ। ਦੇਖੋ, ਦੀਂਦਾ ਨਹੀਂ ਹੈਗਾ ਹਨੇਰੇ 'ਚ, ਅੰਦਰ ਬੰਦਾ ਲੱਗਿਆ ਹੋਇਆ ਲੱਗਿਆ ਵਾ ਬੰਦਾ। ਮੈਂ ਅੰਦਰ ਜਾ ਨਹੀਂ ਰਿਹਾ ਕਿਉਂਕਿ ਗਰਦ ਦੇ ਨਾਲ ਮੈਨੂੰ ਅਲਰਜੀ ਜਿਹੀ ਹੋ ਜਾਂਦੀ ਆ, ਮੈਨੂੰ ਛਿੱਕਾਂ ਲੱਗ ਜਾਂਦੀਆਂ ਨੇ, ਤਾਂ ਨਹੀਂ ਮੈਂ ਅੰਦਰ ਜਾ ਰਿਹਾ। ਹੁਣ ਫਿਲਹਾਲ ਬਾਹਰੇ ਬੈਠਾ, ਜਦੋਂ ਅੰਦਰ ਗਰੰਡਰ ਵੱਜ ਗਿਆ ਸਾਰਾ ਫਿਰ ਤੁਹਾਨੂੰ ਅੰਦਰੋਂ ਦਿਖਾਊਂਗਾ ਦੁਕਾਨ। ਚੱਲ ਵੀਰੇ ਬੈਠਾ ਤੇ ਸੋਨੂੰ ਵੀਰਾ ਦੂਈ ਮੋਬਾਈਲ ਸ਼ਾਪ 'ਚ ਗਿਆ ਹੋਇਆ, ਟੀ ਮੋਬਾਈਲ ਉੱਧਰ ਗਿਆ ਹੋਇਆ ਦੁਕਾਨ 'ਚ, ਦਿਖਾਉਣਾ ਤੁਹਾਨੂੰ ਉਹ ਵੀ ਦੁਕਾਨ। ਉਹ ਸਾਹਮਣੇ ਵਾਲੀ ਦੁਕਾਨ 'ਚ ਬੈਠਾ ਵੀਰਾ, ਗਰਮੀ ਨਾਲ ਭਿੱਜਿਆ ਵਾ, ਉਹ ਏਸੀ 'ਚ ਆ ਕੇ ਬਹਿ ਗਿਆ। ਮੈਂ ਉਰੇ ਬੈਠਾ ਸਾਹਮਣੇ ਦੁਕਾਨ ਦੇ ਤੇ ਕਰਦੇ ਹਾਂ ਅੱਜ ਰੰਗ ਰੋਗਨ ਦੁਕਾਨ 'ਚ, ਨਾਲੇ ਉੱਧਰ ਦੇਖਦੇ ਹਾਂ ਟਾਈਮ ਕੱਢ ਕੇ ਖੂਨਦਾਨ ਕੈਂਪ ਵਾਲਿਆਂ ਪਾਸੇ ਵੀ ਜਾ ਕੇ ਆਵਾਂਗੇ। ਸੋ ਕੋਈ ਨਹੀਂ, ਚੱਲਾਂਗੇ ਆਪਾਂ। ਤੇ ਫਿਲਹਾਲ ਰੰਗ ਕਰਵਾ ਲਈਏ ਦੁਕਾਨ 'ਚ ਆਪਣੀ 'ਚ। ਸੁੱਤਾ ਪਿਆ ਸੀਗਾ ਮੈਂ, ਵੀਰੇ ਨੇ ਮੈਨੂੰ ਫੋਨ ਕਰਤਾ, ਕਹਿੰਦਾ ਹੈਲੋ ਡਾਰਲਿੰਗ ਕਿੱਥੇ ਆ? ਮੈਂ ਕਿਹਾ ਵੀਰੇ ਸੁੱਤਾ ਪਿਆ, ਘਰੇ ਹੀ ਆ। ਕਹਿੰਦਾ ਆਇਆ ਫਿਰ ਦੁਕਾਨ 'ਚ। ਫਿਰ ਨਹਾ ਧੋ ਕੇ ਘਰ ਦਾ ਕੰਮ ਕਰਕੇ ਮਾੜਾ ਮੋਟਾ ਫਿਰ ਨਹਾ ਕੇ ਇੱਧਰ ਆ ਗਿਆ ਸੀਗਾ ਦੁਕਾਨ ਤੇ, ਤੇ ਹੁਣ ਬਾਹਰੇ ਬੈਠਾ ਤੇ ਹੋਰ ਚੱਲ ਰਿਹਾ ਰੰਗ, ਧੂੰਆਂ ਧਾੜ ਹੋਇਆ ਵਾ, ਕਰਦਾ ਹੀ ਕਰਦਾ। ਦੇਖੋ ਗਰਦਾ ਹੀ ਕਰਦਾ ਕਰਿਆ ਵਾ ਬਾਈ ਨੇ, ਲੱਗਿਆ ਹੋਇਆ ਅੰਦਰ ਔਰ ਨਾਲ ਲੱਗਿਆ ਵਾ ਗਰਦੇ 'ਚ, ਪਰ ਹੁਣ ਗਰਦੇ ਦਾ ਕੰਮ ਹੁੰਦਾ ਨਹੀਂ ਹੈਗਾ ਮੇਰੇ ਤੋਂ ਨਾ, ਹੁਣ ਗਰਦੇ ਦਾ ਕੰਮ ਹੁੰਦਾ ਨਹੀਂ ਹੈਗਾ। ਪਹਿਲਾਂ ਮੈਂ ਗਰਦੇ ਦਾ ਕੰਮ ਬਹੁਤ ਕਰਿਆ, ਗਰੰਡਰ ਚਲਾਉਣ ਦੀ ਆ, ਉਹਦਾ ਪੱਥਰ ਦਾ ਕੰਮ ਕਰਦੇ ਨਾ, ਗਰੰਡਰ ਚਲਾਉਣਾ ਹੋਇਆ, ਗਰਦੇ ਦਾ ਕੰਮ ਬਹੁਤ ਕਰਿਆ, ਹੁਣ ਹੁੰਦਾ ਨਹੀਂ ਹੈਗਾ ਮੇਰੇ ਤੋਂ, ਅਲਰਜੀ ਹੋਣ ਲੈਂਦੀ ਆ ਮੈਨੂੰ, ਛਿੱਕਾਂ ਲੱਗ ਜਾਂਦੀਆਂ ਨੇ, ਬੁਖਾਰ ਚੜ੍ਹ ਜਾਂਦਾ ਫਿਰ ਉਹ ਤੋਂ ਬਾਅਦ 'ਚ ਅੰਦਰ ਗਲੇ 'ਚ ਜਦ ਸਾਹ ਲੈਣਾ ਅੰਦਰ ਗਰਦਾ ਵਗ ਜਾਂਦਾ, ਇਸ ਕਰਕੇ ਹੁਣ ਮੈਂ ਗਰਦੇ ਦਾ ਕੰਮ ਕਰਦਾ ਹੀ ਨਹੀਂ ਹੈਗਾ। ਜਵਾਬ ਆ ਸਿੱਧਾ ਆਪਣਾ ਤਾਂ ਜਵਾਬ ਦੇ ਦਿੰਦੇ ਆ, ਜੇ ਕੋਈ ਅੜਿਆ ਹੁੰਦਾ ਫਿਰ ਕਰ ਦਿੰਦੇ ਆ। ਬਾਕੀ ਹੁਣ ਬੰਦਾ ਲੱਗਿਆ ਵਾ ਅੰਦਰ, ਤੁਹਾਨੂੰ ਦਿਖਾਵਾਂਗੇ ਫਿਰ। ਬਾਕੀ ਹੁਣ ਪੇਂਟ ਹੋਊਗਾ ਔਰ ਆਹ ਇੱਧਰਲੀ ਸਾਈਡ ਵੀ ਸਾਰੀ ਦੁਕਾਨ 'ਚ ਪੇਂਟ ਕਰਾਂਗੇ, ਸੇਮ ਇਹੀ ਕਲਰ ਦਾ ਪੇਂਟ ਹੋਊਗਾ, ਹੋਰ ਕੋਈ ਕਲਰ ਨਹੀਂ ਚੇਂਜ ਕਰਨਾ ਹੈਗਾ। ਬਸ ਬਾਹਰਲੇ ਪਾਸੇ ਗਲੇ ਗ੍ਰੇ ਕਲਰ ਦਾ ਹੋਊਗਾ। ਤੇ ਆਹ ਸੀਗੀ ਫਲੈਕਸ, ਦੇਖੋ ਕਰਤਾਰ ਡੀਜੇ, ਉਹ ਉੱਪਰ ਮੋਬਾਈਲ ਨੰਬਰ ਲਿਖਿਆ ਹੋਇਆ ਵੀਰੇ ਦਾ, ਸੰਪਰਕ ਕਰ ਸਕਦੇ ਹੋ। ਤੁਹਾਨੂੰ ਬਾਹਰਲੀ ਫਲੈਕਸ ਦਿਖਾਉਣਾ।
ਦੇਖੋ ਬਾਹਰੋਂ ਵੀ ਇਦਾਂ ਦੀ ਉਹ ਆ, ਦੇਖੋ ਦੂਏ ਗੇਟ ਦੀ ਦੇਖੋ। ਤੇ ਉਰੇ ਗ੍ਰੇ ਕਲਰ ਕਰਾਂਗੇ ਬਾਹਰਲੇ ਪਾਸੇ ਦੁਕਾਨ ਤੇ। ਆਹ ਸੀਗੀ ਐਂਟਰੀ ਦੁਕਾਨ ਦੀ।
ਸੋ ਹਾਂਜੀ, ਦੁਕਾਨ 'ਚੋਂ ਤਾਂ ਮੈਂ ਆ ਗਿਆ ਸੀਗਾ ਅਤੇ ਹੁਣ ਆਇਆ ਵਾ ਚੌਂਕੀ 'ਤੇ, ਕਿ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਚੌਂਕੀ ਆਪਣੇ ਪਿੰਡ। ਹੁਣ ਚੌਂਕੀ 'ਤੇ ਆਇਆ ਵਾ, ਸਾਰੀਆਂ ਤਿਆਰੀਆਂ ਸ਼ਿਆਰੀਆਂ ਹੋਈਆਂ ਵੀਆਂ ਨੇ ਅਤੇ ਇੱਕ ਪਾਸੇ ਲੰਗਰ ਚੱਲਦਾ, ਦੂਜੀ ਸਾਈਡ ਤੁਹਾਨੂੰ ਦਿਖਾਉਂਦਾ ਜਾ ਕੇ। ਅਤੇ ਫਿਲਹਾਲ ਦੇਖੋ, ਅਤੇ ਆਪਣਾ ਇੱਧਰ ਲੰਗਰ ਚੱਲ ਰਿਹਾ ਹੈਗਾ, ਮੁੰਡੇ ਸਾਰੇ ਪਿੰਡ ਵਾਲੇ ਬੈਠੇ ਨੇ। ਆਹ ਸਾਡਾ ਪ੍ਰਧਾਨ ਜੀ ਕਿੱਧਰ ਗਏ? ਆਏ ਨੇ ਸਾਡੇ ਸੇਲਾ ਪ੍ਰਧਾਨ ਜੀ, ਇਹ ਪ੍ਰਧਾਨ ਆ ਸਾਡਾ ਗਰੁੱਪ ਦਾ ਅਤੇ ਇਹਦੇ ਅੰਦਰ ਅੰਡਰ ਹੁੰਦਾ ਸਾਰਾ ਕੰਮ। ਅਤੇ ਇੱਧਰ ਚੱਲ ਰਿਹਾ ਲੰਗਰ, ਇੱਧਰ ਲੰਗਰ ਪ੍ਰਸ਼ਾਦ ਬਣਾਇਆ ਹੋਇਆ ਜੀ, ਲੰਗਰ ਛਕਾ ਰਹੇ ਨੇ ਸਾਰਿਆਂ ਨੂੰ। ਐਤਕੀ ਪੂਰਾ ਵਧੀਆ ਪ੍ਰੋਗਰਾਮ ਕਰਿਆ ਹੋਇਆ ਲੰਗਰ ਦਾ ਅਤੇ ਕਮੇਟੀਆਂ ਵਾਲਿਆਂ ਨੇ, ਮੁੰਡਿਆਂ ਨੇ ਸਾਰਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਬਣਾਇਆ ਕਰਿਆ। ਆਹ ਦੇਖੋ ਲੰਗਰ ਚੱਲ ਰਿਹਾ ਤਾਂ ਦੂਜੇ ਪਾਸੇ ਸੇਵਾ ਚੱਲ ਰਹੀ ਹੈ। ਸਾਰੇ ਹੁਣ ਸਾਰੇ ਬਿਜੀ ਨੇ ਬੰਦੇ, ਕੋਈ ਕਿਸੇ ਦਾ ਕੋਲ ਕੋਈ ਟਾਈਮ ਨਹੀਂ ਹੈਗਾ, ਸਾਰੇ ਕੰਮਾਂ ਕਾਰਾਂ ਦੇ ਲੱਗੇ ਹੋਏ ਨੇ। ਆਪਦੇ ਪਲੈਨਿੰਗ ਬਣਾ ਰਹੇ ਨੇ ਵੀ ਅੱਗੇ ਆਉਣ ਵਾਲੇ ਸਮੇਂ 'ਚ ਕੀ ਕੁਛ ਕਰਾਂਗੇ ਆਪਾਂ ਹੈ ਨਾ ਚੌਂਕੀਆਂ 'ਤੇ। ਅਤੇ ਆਹ ਦੇਖੋ ਚੌਂਕੀ 'ਤੇ ਹਲੇ ਆਏ ਨਹੀਂ ਹੈਗੇ ਸੰਗਤ, ਹਲੇ ਆਈ ਨਹੀਂ ਹੈਗੀ, ਅਤੇ ਹੌਲੀ ਹੌਲੀ ਸੰਗਤ ਆਊਗੀ। ਅਤੇ ਆਹ ਚਾਚਾ ਜੀ ਹੁਣੀ ਖੜ੍ਹੇ ਨੇ, ਸਲਾਹਾਂ ਸਲਾਹਕਾਰ ਸਲਾਹਾਂ ਬਣਾ ਰਹੇ ਨੇ। ਇੱਧਰ ਵੀ ਆ ਆਪਣੇ ਲੱਖੀ ਬਾਬਾ ਜੀ। ਇੱਧਰ ਆਹ ਦੇਖੋ ਲੰਗਰ ਬਣਿਆ ਬਣਾਇਆ, ਲੰਗਰ ਬਣਿਆ ਹੋਇਆ ਅਤੇ ਇੱਧਰ ਪਾਣੀ ਭਰ ਰਹੇ ਨੇ, ਕੱਦੂ ਭਰ ਰਿਹਾ ਆਪਣਾ ਕੱਦੂ ਲਾਡੀ। ਅਤੇ ਆਹ ਇੱਧਰ ਭਾਂਡੇ ਧੋ ਰਹੇ ਨੇ, ਭਾਂਡੇ ਦੀ ਸੇਵਾ ਚੱਲ ਰਹੀ ਹੈ। ਜਸ਼ਨ, ਸੋਨੂੰ ਵੀਰਾ, ਨੀਚਾ ਵੀਰਾ ਅਤੇ ਅਮਰਨਾਥ ਵੀਰਾ ਲੱਗੇ ਹੋਏ ਨੇ। ਅਤੇ ਆਹ ਦੂਜੀ ਸਾਈਡ ਲੱਗੇ ਹੋਏ ਨੇ ਆਪਣੇ ਪ੍ਰਸ਼ਾਦਾ ਬਣ ਰਿਹਾ ਹੈਗਾ, ਗਗਨੀ ਪ੍ਰਧਾਨ ਜੀ। ਅਤੇ ਆਹ ਦੂਜੀ ਸਾਈਡ ਪ੍ਰਸ਼ਾਦਾ ਬਣ ਰਿਹਾ। ਅਤੇ ਦੇਖੋ ਸਾਰੀਆਂ ਬੀਬੀਆਂ ਲੱਗੀਆਂ ਹੋਈਆਂ ਨੇ ਅਤੇ ਪ੍ਰਸ਼ਾਦਾ ਬਣਾ ਕੇ ਫਿਰ ਉੱਧਰ ਚੌਂਕੀ 'ਚ ਬੈਠਣਗੀਆਂ ਸੰਗਤ ਸੰਗਤ ਦੇ ਵਿੱਚ। ਬਾਕੀ ਆ ਤੁਹਾਨੂੰ ਬਾਹਰੋਂ ਦਿਖਾਉਣਾ, ਬਾਹਰ ਦੀ ਐਂਟਰੈਂਸ ਦੇਖੋ, ਬਾਹਰੇ ਵੀ ਪੂਰਾ ਐਨ ਵਧੀਆ ਆਂਡੀਆਂ ਉਂਡੀਆਂ ਲਾ ਕੇ ਐਨ ਵਧੀਆ ਡੈਕੋਰੇਸ਼ਨ ਕਰੀ ਵੀ ਆ ਮੁੰਡਿਆਂ ਨੇ। ਅਤੇ ਆਪਣੇ ਵੀਰੇ ਨੇ ਇੱਕ ਨੇ ਡੈਕੋਰੇਸ਼ਨ ਦਾ ਕੰਮ ਸ਼ੁਰੂ ਕਰਿਆ, ਦੇਖੋ ਡੈਕੋਰੇਸ਼ਨ ਕਰਤੀ ਉਹਨੇ ਉਰੇ, ਆਪਣੀ ਸੇਵਾ ਨਿਭਾਈ ਆ ਅਤੇ ਉਹਨੇ ਡੈਕੋਰੇਸ਼ਨ ਕਰੀ ਆ। ਸੰਪਰਕ ਕਰ ਸਕਦੇ, ਨੰਬਰ ਨੰਬਰ ਪਾ ਜਾਂਗੇ ਅਤੇ ਆਪਾਂ ਨੂੰ ਮਿਲਾਂਗੇ।
ਸੋ ਹਾਂਜੀ, ਸੋ ਗਾਇਸ ਤੁਸੀਂ ਮੇਰੀ ਵੀਡੀਓ ਦੇਖੀ ਹੈ, ਤੁਹਾਨੂੰ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਜ਼ਰੂਰ ਕਰ ਦਿਓ। ਇਹ ਆਪਾਂ ਨੇ ਥੋੜ੍ਹੀਆਂ ਟੁੱਟਵੀਆਂ ਵੀਡੀਓ ਪਾਈਆਂ ਨੇ, ਛੋਟੀਆਂ ਮੋਟੀਆਂ, ਜ਼ਿਆਦਾ ਲੰਬਾ ਬਲੌਗ ਨਹੀਂ ਬਣਾਇਆ ਸੀਗਾ। ਅਤੇ ਦੁਕਾਨ ਦਕੂਨ ਤਾਂ ਦੁਕਾਨ ਤਿਆਰ ਕਰ ਸੀਗੇ ਅਤੇ ਇਸ ਕਰਕੇ ਬਲੌਗ ਜ਼ਿਆਦਾ ਵਧੀਆ ਬਣ ਨਹੀਂ ਸਕਿਆ, ਸਿੰਪਲ ਜੀ ਬਲੌਗ ਬਣਿਆ। ਜੇ ਬਾਕੀ ਤੁਹਾਨੂੰ ਵਧੀਆ ਲੱਗੀ ਵੀਡੀਓ, ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਅਤੇ ਆਪਣੀ ਦੁਕਾਨ ਤਿਆਰ ਹੋ ਗਈ ਆ ਅਤੇ ਤੁਹਾਨੂੰ ਦੁਕਾਨ ਦਿਖਾਵਾਂਗੇ, ਤੁਹਾਨੂੰ ਅਗਲੇ ਬਲੌਗ ਵਿੱਚ ਦੁਕਾਨ ਦਿਖਾਵਾਂਗੇ। ਜੇ ਤੁਸੀਂ ਦੇਖਣੀ ਆ ਅਗਲਾ ਬਲੌਗ ਦੇਖ, ਉਹ ਦੁਕਾਨ ਵੇਖਣੀ ਆ ਤਾਂ ਤੁਸੀਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ
ਅਗਲੀ ਵੀਡੀਓ ਵਿੱਚ ਤੁਹਾਨੂੰ ਦੁਕਾਨ ਦਿਖਾਵਾਂਗੇ। ਤੇ ਬਾਕੀ ਆਪਣੇ ਭਾਈ ਨੂੰ ਸਪੋਰਟ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਕੁਰਸੀਆਂ ਕੁਰਸੀਆਂ ਸਾਰਾ ਕੁਝ ਦੁਕਾਨ ਦਾ ਆ ਗਿਆ ਸਮਾਨ, ਤੇ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਵਾਂਗੇ, ਠੀਕ ਹੈ ਮੈਂ ਗਾਇਸ। ਤੇ ਫਿਲਹਾਲ ਨੂੰ ਬੈਠਾ ਦੁਕਾਨ 'ਚ ਆ, ਹੁਣ ਨਹੀਂ ਤੁਹਾਨੂੰ ਦਿਖਾਉਂਦਾ ਹੈਗਾ, ਅਗਲੀ ਵੀਡੀਓ ਵਿੱਚ ਦੇਖਿਓ, ਠੀਕ ਹੈ ਗਾਇਸ। ਤੇ ਬਾਕੀ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਵਿੱਚ, ਠੀਕ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ, ਟਾਟਾ, ਬਾਏ। ਜੀ ਗਾਇਸ, ਆਪਾਂ ਨੇ ਸਾਰਾ ਤੁਹਾਨੂੰ ਜਿਵੇਂ ਤੁਸੀਂ ਪਿੱਛੇ ਬਲੌਗ ਵੀਡੀਓ ਦੇਖੀ ਆ ਤਾਂ।